ਸ਼੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ? I hope ਤੁਸੀਂ ਸਾਰੇ ਠੀਕ ਹੀ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਤੇ ਆਪਾਂ ਚੱਲੇ ਹਾਂ ਜੀ ਅੱਜ ਅੰਮ੍ਰਿਤਸਰ ਸਾਹਿਬ, ਆਪਣੇ ਨਾਲ ਸੋਨਾ ਭਾ। ਇਹ ਮੈਨੂੰ ਚੱਲਾ ਛੱਡਣ ਫੱਤੂ ਢਿੰਗੇ ਇਹ ਤੇ ਫੱਤੂ ਢਿੰਗੋਂ ਆਪਾਂ ਜਾਣਾ ਮੁੰਡਿਆਂ ਦੇ ਨਾਲ। ਤੇ ਹੁਣ ਮੈਨੂੰ ਫੱਤੂ ਢਿੰਗਾ ਡ੍ਰੌਪ ਕਰਕੇ ਤੇ ਜਾਣਗੇ ਪਿੰਡ ਨੂੰ ਆ, ਤੇ ਆਪਾਂ ਫਿਰ ਉੱਥੋਂ ਅੱਗੇ ਅੰਮ੍ਰਿਤਸਰ ਸਾਹਿਬ ਨੂੰ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਪਾਂ ਜਾ ਰਹੇ ਹਾਂ ਜੀ ਹੁਣ ਅੰਮ੍ਰਿਤਸਰ ਸਾਹਿਬ ਨੂੰ, ਆਪਣੇ ਨਾਲ ਭਰਾ ਸਾਬੀ ਘੁੰਮਣ ਤੇ ਬਬਲੂ, ਗੋਪੀ। ਆਪਣਾ ਨਾਮ ਦੱਸ ਯਾਰ, ਮੈਨੂੰ ਨਾਮ ਨਹੀਂ ਪਤਾ।
ਮੰਨੂ।
ਮੰਨੂ। ਤੇ ਹੋਰ ਸੁਣਾਓ, ਸਤਿ ਸ੍ਰੀ ਅਕਾਲ ਬੁਲਾਓ ਭਰਾਵਾ ਸਾਰੇ ਜਾਣੇ ਬਿਨਾਂ ਵਲੌਗ ਵਾਲੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਚੱਲ ਤੂੰ ਵੀ ਬੁਲਾ ਦੇ।
ਸਾਬੀ ਬਾਤ ਨੂੰ ਭਰਾ।
ਸਤਿ ਸ਼੍ਰੀ ਅਕਾਲ।
ਹਾਂ, ਤੇ ਚਲੋ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ। ਬਿਆਸ ਦਰਿਆ ਵੀ ਐਨ ਫੁੱਲ ਚੱਲਣ ਦਿਆ, ਦੇਖ ਸਕਦੇ ਹੋ ਤੁਸੀਂ, ਐਨ ਕੰਢੇ ਲੱਗਾ ਪਾਣੀ। ਗੋਇੰਦਵਾਲ ਸਾਹਿਬ ਨੂੰ ਜਾ ਰਹੇ ਹਾਂ ਆਪਾਂ ਤੇ ਪਾਣੀ ਪੂਰਾ ਹੀ ਜ਼ੋਰਾਂ ਨਾਲ ਚੱਲਣ ਦਿਆ। ਲਓ ਜੀ, ਗੋਪੀ ਲੈ ਆਇਆ ਡਿਊ।
ਵਲੋਗ ਬਣ ਗਿਆ।
ਆਲਾ ਵੱਡਿਆ।
ਲਿਆਓ ਮਹਾਰਾਜ, ਲਿਆਓ।
ਆ ਨਹੀਂ ਤਾਂ ਅੱਗੇ ਜਾ ਕੇ ਲੈ ਪਾ ਹੁਣ ਆ ਪੀਣੀ ਬਾਅਦ ਦੇ ਗੱਲ।
ਲੈ ਬਬਲੂ ਪਾ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਅੰਮ੍ਰਿਤਸਰ ਗੋਲਡਨ ਗੇਟ ਲਾਗੇ ਤੇ ਰੈੱਡ ਲਾਈਟ ਹੋਈ ਪਈ ਹੈ। ਕਿੰਨਾ ਟਾਈਮ ਹੋ ਗਿਆ? ਚੁਤਾਲੀ ਚੁਤਾਲੀ ਸਕਿੰਟ ਰਹਿ ਗਏ। ਹੋਰ ਸੁਣਾਓ?
ਨਿੱਕੇ ਚੁਤਾਲੀ।
ਉਹ ਟਾਈਮ ਚੱਲਣ ਦਿਆ, ਮੈਂ ਕਿਹਾ ਕਿੰਨੇ ਸਕਿੰਟ ਰਹਿ ਗਏ ਬਸ, ਹੋਰ ਕੀ। ਆਹ ਬੰਦਾ ਰਹਿ ਜਾਂਦਾ ਪਿੱਛੋਂ, ਇਹ ਨਹੀਂ ਆਉਂਦਾ ਕੈਮਰੇ 'ਚ। ਬੋਲੋ ਕੁਛ ਤੇ ਮੈਂ ਮੂੰਹ 'ਚ ਘੁੰਗਣੀਆਂ ਪਾਈਆਂ ਤੁਸੀਂ।
ਬਸ ਭਾਈ ਮਾਲ 'ਚ ਚੱਲੇ ਆ, ਅੱਗੋਂ ਤੁਹਾਨੂੰ ਦਿਖਾਉਂਦੇ ਆ,
ਹਾਂ ਯਾਰ ਇਦਾਂ।
ਹਾਂ,
ਸ਼ੋਪਿੰਗ ਕਰਦੇ ਆ।
ਹਾਂ
ਆਈ ਟੈਂਗੋ ਭਾਈ ਨੂੰ ਸ਼ਾਪਿੰਗ ਕਰਾਉਣ ਲੱਗੇ ਆ।
ਹਾਂ, ਸ਼ਾਪਿੰਗ ਮੈਂ ਕਰਾ ਦੂੰਗਾ, ਪੈਸੇ ਆਪਣੇ ਆਪਣੇ ਦੇ ਦਿਓ।
ਆਹੋ, ਕੋਈ ਗੱਲ ਨਹੀਂ।
ਤੇ ਆਪਾਂ ਹੁਣ ਜਾਵਾਂਗੇ ਅਲਫਾ ਵਨ ਮਾਲ। ਲਓ ਵੀ ਦੋਸਤੋ, ਪਹੁੰਚ ਗਏ ਆ ਜੀ ਆਪਾਂ ਅੰਮ੍ਰਿਤਸਰ ਮਾਲ ਅਲਫਾ ਵਨ।
ਅਲਫਾ।
ਨਾਮ ਬਦਲ ਦਿੱਤਾ ਉਹਦਾ ਇਹਨਾਂ ਨੇ।
ਨਾਮ ਬਦਲ
ਨੈਕਸਟ।
ਹਾਂ, ਹੁਣ ਇਹਨਾਂ ਨੇ ਰੱਖ ਦਿੱਤਾ ਆ ਨੈਕਸਸ ਅੰਮ੍ਰਿਤਸਰ।
ਨੈਕਸਟ। ਤਲਾਸ਼ੀ ਹੋ ਰਹੀ ਏ।
ਹਥਿਆਰ ਬਾਹਰ ਰੱਖ ਕੇ ਆਏ ਨਾ।
ਇੰਨਾ ਕੋ ਕੁਛ ਨਹੀਂ ਫੜਿਆ ਜਾਂਦਾ।
ਹਥਿਆਰ ਗੱਡੀ 'ਚ ਪਏ ਆ। ਆ ਟੈਟੂ ਬਣਾ ਕੇ ਦਿਖਾਵਾਂਗੇ ਤੁਹਾਨੂੰ ਇੱਧਰ। ਪਿੰਡਾਂ ਵਾਲੇ ਜੇ ਆਉਣੇ ਬੰਦ ਹੋ ਗਏ ਤੇ ਟੈਟੂ ਸਟੂਡੀਓ।
ਇੱਧਰ।
ਟੈਟੂ ਬਣਾਉਣ ਲਈ ਫਿਰ ਡੋਲੇ ਬਣਾਉਣੇ। ਉਹੀ ਗੱਲ ਨਾ, ਉਹ ਘਰ ਦੇ ਆ ਜੇ।
ਇੱਧਰਲੀ
ਹਲਾ
ਹਾਂਜੀ ਹਾਂਜੀ, ਉਹ ਦੇਖੋ ਬ੍ਰਾਂਡ ਆ ਕਿ ਸ਼ੂਗਰ।
ਤੇ ਆ।
ਹੁਣ ਇਹਦੇ ਬਾਰੇ ਗੋਪੀ ਦੱਸਣ ਦਿਆ, ਦੱਸ ਕੀ ਕਹਿੰਦੇ ਸੀ? ਦੱਸੀ, ਮੈਨੂੰ ਨਹੀਂ ਪਤਾ।
ਨਹੀਂ, ਆਪਣੇ ਇੰਡੀਆ ਦਾ ਹੀ ਹੈ। ਮੈਂ ਕਿਹਾ ਗੁਡੀਜ ਦਾ ਬ੍ਰਾਂਡ ਆ,
ਠੀਕ ਆ,
ਸ਼ਾਰਕ ਟੈਂਕ ਦੇ ਵਿੱਚ ਆਉਂਦੀ ਆ।
ਸ਼ੂਗਰ ਹੈਗਾ ਉਹ ਜਨਾਨੀ ਵਾਲਾ ਹੀ ਆ ਸਮਾਨ ਆ ਨਾ, ਬਿਊਟੀ ਪ੍ਰੋਡਕਟ।
ਹਾਂ, ਬਿਊਟੀ ਪ੍ਰੋਡਕਟ ਆ।
ਚਲੋ ਆਓ ਜੀ, ਕਾਫੀ ਲੱਗੇ ਪੀਣ ਆਪਾਂ।
ਤੇ ਉੱਚੇ ਰੂਮ ਰੈਂਟ ਤੇ ਸਾਰਾ ਕੁਛ ਹੀ।
ਇੱਕ ਪੱਤਾ ਤੇ ਲੱਗ ਗਿਆ।
ਪਰ ਇਹਨੂੰ ਫੇਰ ਸ਼ਾਮਾਂ ਨੂੰ ਗਏ ਹੁਣ ਮੁੱਕ
ਆ ਦਿਲ ਵਾਲੀ ਦੇ ਦਾਂ ਗੋਪੀ ਨੂੰ।
ਆ ਗੋਪੀ ਨੂੰ ਦੇ ਦੇ ਦਿਲ ਵਾਲੀ।
ਆਲਾ ਭਰਾਵਾ, ਨਾਰਾਜ਼ ਨਾ ਹੋਈ।
ਲੈ ਗੋਪੀ, ਤੂੰ ਪੀ ਦਿਲ ਵਾਲੀ।
ਗੋਪੀ ਨੇ ਰਾਹ 'ਚ ਹੀ ਰੋੜਦਾ ਆ।
ਨਹੀਂ, ਦਿਲ ਵਿੱਚ ਹੀ ਹੈ ਉਹ ਮਾੜਾ ਹੁੰਦਾ।
ਮੈਂ ਮੈਨੂੰ ਸੱਠ ਦਸ ਫੜਾ ਦੋ ਸ਼ੂਗਰ ਵਾਲੇ।
ਆਲਾ ਬਾਪ
ਲਓ ਵੀ ਦੋਸਤੋ, ਆਪਾਂ ਅੱਜ ਵੇਖਣੀ ਆ ਹੁਣ ਮੂਵੀ ਆ, ਕਿਹੜੀ ਆਈ ਸੀ?
ਦਾਰੂ ਨਾ ਪੀਂਦਾ ਜਰਦਾ ਨਾ।
ਦਾਰੂ ਨਾ ਪੀਂਦਾ ਹੋਵੇ, ਅਮਰਿੰਦਰ ਗਿੱਲ ਦੀ। ਤੇ ਉਹ ਆਪਾਂ ਵੇਖਣੀ ਆ, ਟਿਕਟਾਂ ਕਰਾ ਲਈਆਂ ਬੁੱਕ ਤੇ ਹਜੇ ਵੀਹ ਕੁ ਮਿੰਟ ਹੈਗੇ ਆ ਤੇ ਉਹਨੇ ਚਿਰ ਆਪਾਂ ਇੱਥੇ ਘੁੰਮ ਫਿਰਦੇ ਆ। ਆ ਗਏ ਆਪਾਂ ਸਿਨੇਮੇ ਦੇ ਅੰਦਰ ਤੇ ਹੁਣ ਆਪਾਂ ਵੇਖਾਂਗੇ ਫਿਲਮ ਦਾਰੂ ਨਾ ਪੀਂਦਾ ਹੋਵੇ।
जैसी आधुनिक व सटीक तकनीक के प्रयोग से बनने वाला प्रॉपर्टी कार्ड हमारे ग्रामीण भाई बहनों के सामर्थ्य और सम्मान को बढ़ाता है।
ਹਜੇ ਐਡ ਚੱਲਦੀ ਆ। ਉਹ ਕਿੱਥੇ ਰਹਿ ਗਿਆ? ਆ ਗਿਆ।
प्रॉपर्टी कार्ड तकनीक की ताकत का एक उत्कृष्ट उदाहरण।
ਨਾਲ ਦੁੱਖ ਤੋੜਦੀ ਜਾਂਦੀ ਹੈ। ਓਏ ਭੋਲੇ ਪਾਸ ਆ ਓਏ। ਉਹ ਜੱਗੇ, ਉਰੇ ਆ ਪੁੱਤ।
ਹਾਂਜੀ ਚਾਚਾ ਜੀ।
ਓਏ ਚਾਚੇ ਦੇ ਪੁੱਤਰਾ।
ਲੈ ਵੀ ਮਿੱਤਰੋ, ਮੂਵੀ ਵੇਖ ਕੇ ਆ ਗਏ ਆਪਾਂ ਬਾਹਰ।
ਕੋਈ ਨਾ ਵੇਖਣ ਆਇਓ।
ਹੁਣ ਡਿਨਰ ਦਾ ਟਾਈਮ।
ਹੈ ਨਹੀਂ ਨਾ ਵਧੀਆ ਮੂਵੀ?
ਬੋਰਿੰਗ।
ਪਹਿਲਾਂ ਪਹਿਲਾਂ ਲੱਗੀ ਵਧੀਆ, ਪਰ ਐਂਡ ਤੇ ਕੁਛ ਵੀ ਨਹੀਂ,
ਬੋਰਿੰਗ ਹੀ ਬਿਲਕੁਲ।
ਉਹ ਬਕਵਾਸ ਬਕਵਾਸ ਆ।
ਦਾਰੂ ਨਾ ਪੀਂਦਾ ਹੋਵੇ,
ਬਕਵਾਸ ਹੀ ਆ।
ਬਿਲਕੁਲ ਬਕਵਾਸ।
ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਆ ਜੀ ਦਰਬਾਰ ਸਾਹਿਬ ਦੇ ਲਾਗੇ। ਇੱਧਰ ਗੱਡੀ ਲਾ ਕੇ ਪਾਰਕਿੰਗ 'ਚ ਤੇ ਆਪਾਂ ਹੁਣ ਚੱਲਦੇ ਹਾਂ। ਪਹਿਲਾਂ ਰੋਟੀ ਪਾਣੀ ਖਾਂਦੇ ਹਾਂ ਤੇ ਫਿਰ ਕੋਈ ਹੋਟਲ ਲੱਭਦੇ ਹਾਂ ਤੇ ਉੱਥੇ ਰਾਤ ਰਵਾਂਗੇ। ਉਹ ਵੀ ਮਿੱਤਰੋ, ਪਹੁੰਚ ਗਏ ਆ ਜੀ ਆਪਾਂ ਹੋਟਲ 'ਚ ਤੇ ਇੱਧਰ ਆਪਣੇ ਭਰਾ, ਇੱਧਰ ਗੋਪੀ ਸੌਂ ਗਿਆ ਵਾ ਤੇ ਆਪਾਂ ਹੁਣ ਚੱਲੇ ਆ ਜੀ ਘੁੰਮਣ ਫਿਰਨ ਮਾੜਾ ਜਿਹਾ ਬਾਹਰ ਨੂੰ ਬਾਜ਼ਾਰ 'ਚ ਤੇ ਉਹ ਸੌਂ ਗਿਆ। ਚਲੋ ਆਓ ਚੱਲੀਏ।
ਚੱਲ ਉੱਠ, ਆ ਜਲੀ ਦੁੱਧ ਪਿਆ ਕੇ ਲਈ ਇਹਨੂੰ, ਭੈਣ ਕੇਸਰ ਵਾਲਾ ਦੁੱਧ।
ਨਹੀਂ
ਉੱਠ।
ਓਏ ਆ ਜਾਗਾ
ਨਹੀਂ ਯਾਰ।
ਨੰਗੇ ਪੈਰੀ ਆ ਰਹਿਣ ਦੇ ਨਾਲ ਜਾ ਚੱਪਲ ਲੈ ਆ ਗਿਆ ਪਲਾ ਦੇ।
ਕੇਸਰ ਪਈ ਘੱਟ ਆ ਗਿਆ ਆਪਣਾ ਦੁੱਧ ਕੇਸਰ ਬਦਾਮ ਵਾਲਾ। ਕਿੱਦਾਂ ਫੇਰ ਬਬਲੂ ਭਾ, ਹੈ ਟੇਸਟੀ?
ਬਹੁਤ ਵਧੀਆ ਜੀ। ਹਾਂਜੀ ਹਾਂਜੀ।
ਤੁਸੀਂ ਦੱਸੋ ਮਹਾਰਾਜ। ਹਾਂਜੀ ਹਾਂਜੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਜੀ ਹਰਿਮੰਦਰ ਸਾਹਿਬ ਤੇ ਹੁਣ ਆਪਾਂ ਜਾਵਾਂਗੇ ਦਰਸ਼ਨ ਕਰਨ। ਪਹਿਲਾਂ ਇਸ਼ਨਾਨ ਪਾਣੀ ਕਰੀਏ ਹੋਟਲ 'ਚ। ਆਪਾਂ ਬਾਹਰ ਖੜੇ ਸੀ ਤੇ ਮਾਰਕੀਟ 'ਚ ਆਏ ਸੀਗੇ, ਇੱਕ ਵੱਜ ਗਿਆ ਵਾ ਤੇ ਹੁਣ ਨਹਾ ਨੂਹ ਕੇ ਤੇ ਫੇਰ ਚੱਲਦੇ ਆਪਾਂ ਮੱਥਾ ਟੇਕਣ।
ਆਪਣਾ ਹਾਲ ਵੀ ਦੱਸ ਦਿਓ।
ਲਓ ਜੀ ਗੁਰੂ ਪਿਆਰੀ ਸਾਧ ਸੰਗਤ, ਆਪਾਂ ਹੋ ਗਏ ਆ ਜੀ ਰੈਡੀ ਤੇ ਚੱਲੇ ਹਾਂ ਹੁਣ ਦ- ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ। ਆਪਣੇ ਆਪਾਂ ਤਿੰਨੇ ਜਾਣੇ ਚੱਲੇ ਤੇ ਦੋ ਜਾਣੇ ਹਜੇ ਉੱਠੇ ਨਹੀਂ ਗਏ ਸਾਡੇ ਨਾਲ ਦੇ। ਤੇ ਹੁਣ ਲੈ ਵੀ ਹੋ ਗਏ ਨੌਜਵਾਨ ਤਿਆਰ ਹੁਣ।
ਵਾਹਿਗੁਰੂ ਜੀ ਖਾਲਸਾ
ਹਾਂ,
ਹੁਣ ਅਸੀਂ ਸੌਵਾਂਗੇ ਤੇ ਇਧਰੋਂ ਇਹ ਹੁਣ ਚੱਲੇ ਮੱਥਾ ਟੇਕਣ।
ਬਾਬਾ ਜੀ ਮੱਥਾ ਟੇਕ ਕੇ।
ਓਕੇ ਜੀ।
ਓਕੇ ਓਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ
ਇਹ ਆਪਣੇ ਭਰਾ ਆ ਗਏ ਮੱਥਾ ਟੇਕ ਕੇ ਤੇ ਹੁਣ ਆਪਾਂ ਆਹੋ ਹੋ ਗਿਆ ਚੱਲ ਟਾਈਮ ਤੁਹਾਨੂੰ।
ਦੋ ਮਿੰਟ ਪਹਿਲਾਂ।
ਤੇ ਹੁਣ ਵੱਜ ਗਿਆ ਦਸ ਸਵੇਰ ਦੇ ਤੇ ਆਪਾਂ ਹੁਣ ਚੱਲੇ ਆ ਕੁਲਚੇ ਖਾਣ, ਬ੍ਰੇਕਫਾਸਟ ਕਰਨ। ਠੀਕ ਆ ਜੀ, ਚੱਲੀਏ ਫੇਰ।
ਹਾਂਜੀ ਹਾਂਜੀ। ਨਾਲ ਨਾਲ ਮੰਗਾਓ।
ਲਓ ਜੀ, ਆਪਾਂ ਪਹੁੰਚੇ ਆ ਪ੍ਰੇਮਨਾਥ ਕੁਲਚੇ ਵਾਲੇ, ਇੱਥੇ ਕਰਾਂਗੇ ਬ੍ਰੇਕਫਾਸਟ।
ਔਨੀਅਨ ਕੁਲਚਾ ਕਰਦਾ।
ਮਿੱਠਾ ਹੋਏਗਾ।
ਆਹੋ, ਮਿੱਠਾ ਬਹੁਤ ਕਰਦੀ ਆ, ਪਾਣੀ ਵੀ ਚੱਲ ਲੱਗਦਾ।
ਹਾਂਜੀ ਦੋਸਤੋ, ਆਪਾਂ ਹੁਣ ਅੰਮ੍ਰਿਤਸਰ ਸਾਹਿਬ ਤੋਂ ਤੁਰ ਪਏ ਆ ਜੀ। ਕਾਰ ਪਾਰਕਿੰਗ 'ਚ ਗੱਡੀ ਆਪਣੀ ਹੁਣ ਕੱਢਣ ਲੱਗੇ ਇੱਥੋਂ। ਲਾਓ ਜੈਕਾਰਾ ਮੁੰਡਿਓ, ਲਾਓ ਜੈਕਾਰਾ। ਗੋਪੀ ਤੂੰ ਲਾ ਯਾਰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਓ ਜੀ ਪਿਆਰਿਓ, ਆਪਾਂ ਪਹੁੰਚ ਗਏ ਆ ਜੀ ਗੁਰਦੁਆਰਾ ਬਾਬਾ ਬਕਾਲਾ ਸਾਹਿਬ।
ਬਾਬਾ ਕਾ
ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ।
ਦੱਸ ਦਿਓ ਜੈ ਓਵੇ ਆ ਭਾਜੀ ਸਰਦਾਈ ਵਾਸਤੇ ਸਪੈਸ਼ਲ ਲੈਣ ਲੱਗੇ ਆ ਘੋੜਨਾ, ਘੋੜਨਾ ਲੈਣ ਲੱਗੇ ਭਾਜੀ ਸਰਦਾਈ ਵਾਸਤੇ। ਆ ਗਿਆ ਪਸੰਦ ਭਾਜੀ?
ਲੈ ਲੈਨੇ ਯਾਰ,
ਲੈ ਲਓ ਲੈ ਲਓ, ਬਸ ਓਕੇ ਫਾਈਨਲ ਹੋ ਗਿਆ।
ਆ ਕੱਢਦੇ ਬਾਹਰ।
ਓਕੇ।
ਲੈ ਵੀ ਜਥੇਦਾਰ ਲੈਣ ਲੱਗਾ ਕਿਰਪਾਨ, ਜੇ ਆ ਗਈ ਪਸੰਦ ਫੇਰ ਤੇ ਕਹਿੰਦਾ ਗੱਡੀ 'ਚ ਰੱਖਣੀ ਟਰੱਕ 'ਚ। ਹੈ ਜਥੇਦਾਰ?
ਬਿਲਕੁਲ ਬਿਲਕੁਲ।
ਵਾਹ ਸਹੀ ਹੈ।
ਆਪਾਂ ਖੜੇ ਆ ਜੀ ਬਾਬਾ ਬਕਾਲਾ ਸਾਹਿਬ।
ਇਹ ਤਾਂ ਹੁਣ ਵਰਤੀ ਜਾਊਗੀ ਕਿਸੇ ਬੰਦੇ ਦੇ ਪਹਿਲਾਂ, ਫੇਰ ਪਤਾ ਲੱਗੂ।
ਨਾ ਹੀ ਵਰਤੀ ਜਾਏ ਤੇ ਵਧੀਆ ਗੱਲ ਆ।
ਨਾ ਹੀ ਵਰਤੀ ਜਾਏ ਤੇ ਚੰਗੀ ਗੱਲ ਆ।
ਤੇ ਨਾ
ਨਹੀਂ ਨਹੀਂ ਤੇ ਤੇਰੇ ਤੇ ਤੇ ਇਦਾਂ ਤੇ ਵਰਤੀ ਜਾਊਗੀ ਪੁੱਠੀ।
ਪੁੱਠੀ ਵਰਤੀ ਜਾ।
ਓਏ ਉਦਾਂ ਭਾਰੀ ਬੜੀ ਵੇਖ।
ਯਾਰ ਮੈਨੂੰ ਹਥਿਆਰ
ਲਓ ਵੀ ਆਪਣੇ ਭਰਾਵਾਂ ਨੇ ਖਰੀਦ ਲਏ ਹਥਿਆਰ।
ਕਿਹੜਾ ਹਥਿਆਰ?
ਇੱਧਰ ਗੋਪੀ ਨੇ ਆ ਕਿਰਪਾਨ ਤੇ ਸਭ ਵੀ ਭਾ ਕਹਿੰਦਾ ਗੜਾਸੀ ਵੀ ਲੈਣੀ ਆ।
ਟੋਕਾ। ਬਾਅਦ ਚ ਵੇਖ ਲਾਂਗੇ ਤੇ ਅੱਗੇ ਆਪਣੇ ਇੰਨੇ ਹਥਿਆਰ।
ਸ਼ਾਪਿੰਗ ਕਰਕੇ ਬਾਬਾ ਬਕਾਲਾ ਸਾਹਿਬ ਤੋਂ ਇੱਧਰ ਕਿਰਪਾਨ ਚੱਕੀ ਫਿਰਦਾ ਮੁੰਡਾ। ਆ ਟਰੈਕਟਰ ਲਿਆਂਦਾ।
ਠੀਕ ਆ।
ਤੇ ਹੁਣ ਆਪਾਂ ਚੱਲਦੇ ਆ ਜੀ ਪਿੰਡ ਨੂੰ।
ਮੁੰਡਿਆਂ ਦੇ ਪਿੰਡੋਂ ਫੋਨ ਨਹੀਂ ਆਇਆ ਲੱਗਦਾ।
ਹਾਂਜੀ, ਆਪਾਂ ਚੱਲੇ ਆ ਜੀ ਹੁਣ ਵਾਪਸੀ ਨੂੰ ਬਾਬਾ ਬਕਾਲਾ ਸਾਹਿਬ ਤੋਂ ਮੱਥਾ ਟੇਕ ਕੇ।
ਜਬ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਹਾਂਜੀ ਵੀ ਆਪਣੇ ਭਰਾ ਹੁਣ ਚੱਲੇ, ਆਪਾਂ ਨੂੰ ਲਾ ਕੇ ਪਿੰਡ ਪਹੁੰਚ ਗਏ ਆਪਾਂ। ਚੰਗਾ ਵੀ ਦੋਸਤੋ, ਫਿਰ ਮਿਲਦੇ ਆ ਫਿਰ ਆਪਾਂ। ਠੀਕ ਆ ਜੀ, ਧੰਨਵਾਦ।
ਹਾਂਜੀ ਹਾਂਜੀ।
ਓਕੇ।